ਦੇਸ਼ ਦੇ ਨਾਮਵਰ ਕਾਮੇਡੀਅਨ Kapil Sharma ਬਾਰੇ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਇਹ ਖਬਰ ਹੈਰਾਨ ਵੀ ਕਰ ਰਹੀ ਹੈ ਅਤੇ Kapil Sharma ਤੇ ਮਾਣ ਵੀ ਮਹਿਸੂਸ ਕਰਵਾ ਰਹੀ ਹੈ। Kapil Sharma ਉਹਨਾਂ ਲੱਖਾਂ ਕਰੋੜਾਂ ਸਟਰਗਲ ਕਰ ਰਹੇ ਕਲਾਕਾਰਾਂ ਲਈ ਪ੍ਰੇਰਣਾ ਦਾ ਸਰੋਤ ਬਣ ਗਏ ਨੇ ਜੋ ਗਰੀਬੀ ਨਾਲ ਲੜ ਰਹੇ ਨੇ। ਕਦੇ ਗਰੀਬੀ ਨਾਲ ਲੜਨ ਵਾਲੇ Kapil Sharma ਹੁਣ ਦੇਸ਼ ਦੇ ਸਭ ਤੋਂ ਮਹਿੰਗੇ ਕਾਮੇਡੀਅਨ ਬਣ ਗਏ ਨੇ। ਰਿਪੋਰਟਾਂ ਮੁਤਾਬਿਕ Kapil Sharma ਨੇ ਆਪਣੇ ਕਾਮੇਡੀ ਸ਼ੋਅ ਲਈ Netflix ਤੋਂ ਇੱਕ ਸੌ ਪਚਾਨਵੇਂ ਕਰੋੜ ਰੁਪਏ ਫੀਸ ਲਈ ਹੈ। Kapil Sharma ਦਾ show The Great Indian Kapil Show ਸਭ ਤੋਂ ਜ਼ਿਆਦਾ ਪਸੰਦ ਕੀਤਾ ਜਾਣ ਵਾਲਾ ਕਾਮੇਡੀ ਸ਼ੋਅ ਬਣ ਗਿਆ ਹੈ। ਇਸ ਸ਼ੋਅ ਦੀ ਸ਼ੁਰੂਆਤ ਇੱਕ ਹਲਕੇ-ਫੁਲਕੇ ਪਰਿਵਾਰਿਕ ਟੀਵੀ ਸ਼ੋਅ ਵਜੋਂ ਹੋਈ ਸੀ ਤੇ ਹੁਣ ਇਹ Netflix ਤੇ ਇੰਟਰਨੈਸ਼ਨਲ ਹਿੱਟ ਬਣ ਗਿਆ। Kapil Sharma ਇਸ ਸ਼ੋਅ ਦਾ ਮੁੱਖ ਚਿਹਰਾ ਹਨ ਤੇ ਉਹਨਾਂ ਦੇ ਨਾਲ ਨਜ਼ਰ ਆਉਂਦੇ ਨੇ ਸੁਨੀਲ ਗਰੋਵਰ, ਕ੍ਰਿਸ਼ਨਾ ਅਭਿਸ਼ੇਕ, ਕੀਕੂ ਸ਼ਾਰਦਾ, ਅਰਚਨਾ ਪੂਰਨ ਸਿੰਘ ਤੇ ਇੱਕ ਵਾਰ ਫਿਰ ਤੋਂ ਨਵਜੋਤ ਸਿੰਘ ਸਿੱਧੂ ਨੇ ਵੀ ਸ਼ੋਅ ਵਿੱਚ ਐਂਟਰੀ ਕੀਤੀ ਹੈ। Kapil Sharma ਤੇ ਇਹਨਾਂ ਦੀ ਟੀਮ ਦੀ ਕਾਮੇਡੀ ਨੇ ਸ਼ੋਅ ਦੇ ਤਿੰਨੋਂ ਸੀਜ਼ਨਾਂ ਨੂੰ ਹਿੱਟ ਬਣਾ ਦਿੱਤਾ ਹੈ। ਤੇ ਹੁਣ ਗੱਲ ਕਰਦੇ ਹਾਂ Kapil Sharma ਤੇ ਉਹਨਾਂ ਦੀ ਟੀਮ ਦੀ ਕਮਾਈ ਦੀ। ਤਾਂ ਮੀਡੀਆ ਰਿਪੋਰਟ ਅਨੁਸਾਰ Kapil Sharma ਇਸ ਸੀਜ਼ਨ ਵਿੱਚ ਇੱਕ ਐਪੀਸੋਡ ਲਈ ਪੰਜ ਕਰੋੜ ਰੁਪਏ ਫੀਸ ਲੈ ਰਹੇ ਨੇ, ਜੋ ਉਹਨਾਂ ਨੂੰ ਭਾਰਤ ਦੇ ਸਭ ਤੋਂ ਮਹਿੰਗੇ ਕਾਮੇਡੀਅਨ 'ਚ ਸ਼ਾਮਲ ਕਰਦਾ ਹੈ। ਹੋਰ ਚੌਂਕਾ ਦੇਣ ਵਾਲੀ ਗੱਲ ਇਹ ਹੈ ਕਿ ਤਿੰਨੋਂ ਸੀਜ਼ਨਾਂ ਨੂੰ ਮਿਲਾ ਕੇ ਕਪਿਲ ਨੇ ਲਗਭਗ ਇੱਕ ਸੌ ਪਚਾਨਵੇਂ ਕਰੋੜ ਰੁਪਏ ਦੀ ਕਮਾਈ ਕੀਤੀ ਹੈ। ਸਿਰਫ ਕਪਿਲ ਹੀ ਨਹੀਂ ਬਲਕਿ ਹੋਰ ਕਲਾਕਾਰ ਵੀ ਵਧੀਆ ਕਮਾਈ ਕਰ ਰਹੇ ਨੇ। ਸੁਨੀਲ ਗਰੋਵਰ ਇੱਕ ਐਪੀਸੋਡ ਲਈ ਪੱਚੀ ਲੱਖ ਰੁਪਏ ਲੈ ਰਹੇ ਨੇ, ਕ੍ਰਿਸ਼ਨਾ ਅਭਿਸ਼ੇਕ ਦਸ ਲੱਖ ਤੇ ਕੀਕੂ ਸ਼ਾਰਦਾ ਸੱਤ ਲੱਖ ਰੁਪਏ ਲੈ ਰਹੇ ਨੇ। ਇਸ ਤੋਂ ਇਲਾਵਾ ਨਵਜੋਤ ਸਿੰਘ ਸਿੱਧੂ, ਜੋ ਬਾਰ-ਬਾਰ ਖਾਸ ਹਿੱਸੇਦਾਰੀ ਲਈ ਆਉਂਦੇ ਨੇ, ਉਹ ਤੀਹ ਤੋਂ ਚਾਲੀ ਲੱਖ ਰੁਪਏ ਚਾਰਜ ਕਰ ਰਹੇ ਨੇ ਤੇ ਅਰਚਨਾ ਪੂਰਨ ਸਿੰਘ ਦਸ ਤੋਂ ਬਾਰਾਂ ਲੱਖ ਰੁਪਏ ਚਾਰਜ ਕਰਦੇ ਨੇ ਪਰ ਐਪੀਸੋਡ। ਤੇ ਸ਼ੋਅ ਦਾ ਤੀਜਾ ਸੀਜ਼ਨ ਇੱਕੀ ਜੂਨ ਦੋ ਹਜ਼ਾਰ ਪੱਚੀ ਨੂੰ Netflix ਤੇ ਰਿਲੀਜ਼ ਹੋਇਆ ਹੈ।